ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਜੋ ਕਲਿਆਣ ਜਿਸ ਪ੍ਰਸਾਦ ਸਭ ਜਗਤ ਤਰਾਇਆ, ਧੰਨ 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 ਜਨ ਆਇਆ। ਮਹਾਰਾਜ ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਮੁਕਤ ਅਵਸਥਾ ਵਿੱਚ ਨੇ, ਸਾਡੇ ਆਕਣ ਨਹੀਂ ਆਏ ਕਰਮਾਂ ਦੇ ਬੰਦੇ। ਆਪ ਅਕਾਲ ਪੁਰਖ ਦਾ ਰੂਪ ਨੇ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਸਾਨੂੰ ਤਾਰਨ ਆਏ ਨੇ। ਵਾਹਿਗੁਰੂ ਜੀ ਨੂੰ ਜਦੋਂ ਸਾਡੇ ਉੱਪਰ ਤਰਸ ਆਇਆ ਤੇ ਉਹਨਾਂ ਨੇ ਗੁਰੂ ਨਾਨਕ ਦਾ ਰੂਪ ਬਣਾਇਆ ਸਾਰੀ ਸ੍ਰਿਸ਼ਟੀ ਨੂੰ ਤਾਰਨ ਲਈ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਐਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਸ ਜਦੋਂ ਸੰਗਤਾਂ ਸਿੱਖ ਮਹਾਰਾਜ ਸਾਡੀ ਹਰ ਪਲ ਹੀ ਸੁਖਦਾਈ ਹੋਏ, ਪਰ ਮਹੀਨੇ ਦਾ ਉਸ ਸਮੇਂ ਜੋ ਮਰਿਆਦਾ ਚੱਲਦੀ ਹੁੰਦੀ ਸੀ ਸਨਾਤਨ ਧਰਮ ਵਿੱਚ ਕਿ ਬਈ ਫਲ ਆਦੇਸ਼ ਪੰਡਤ ਪਾਸੋਂ ਸੁਣਦੇ ਨੇ ਤੇ ਫਿਰ ਤਾਂ ਕਿ ਸਾਡਾ ਜਿਹੜਾ ਮਹੀਨਾ ਉਹ ਚੰਗਾ ਨਿਕਲੇ। ਮਹਾਰਾਜ ਤੁਸੀਂ ਸੁਣਾਓ, ਜੇ ਤੁਹਾਡੇ ਮੁਖ ਤੋਂ ਸੁਣਾਂਗੇ, ਗੁਰ ਰਸਨਾ ਹਰ ਅੰਮ੍ਰਿਤ ਬੋਲਦੀ ਮਹਾਰਾਜ, ਜੇ ਆਪ ਜੀ ਦੇ ਮੁਖ ਤੋਂ ਸੁਣਾਂਗੇ ਤੇ ਹੀ ਸਾਡਾ ਮਹੀਨਾ ਭਲਾ ਹੋਏਗਾ। ਤੇ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਜੀ ਦੀ ਰਸਨਾ ਤੋਂ ਪਹਿਲੇ ਹੀ ਹੈ 12 ਮਾਹ। ਤੇ ਮਹਾਰਾਜ ਉਹ ਬਾਣੀ ਜਿਹੜੀ ਬੜੀ ਮਹਿੰਗੀ ਹੈ, ਬੜੇ ਅਲੰਕਾਰ ਨੇ, ਬੜੀ ਗਹਿਰੀ ਗੰਭੀਰ ਬਾਣੀ ਹੈ, ਥੋੜੀ ਸੁਖੈਲੀ। ਤੇ ਫਿਰ ਮਹਾਰਾਜ ਨੇ ਮਾਝ ਮਹੱਲਾ ਪੰਜਵਾਂ ਵੀ ਸਾਨੂੰ ਇਹ ਬਖਸ਼ਿਸ਼ ਕੀਤੀ, ਜੋ ਅੱਜ ਦਿਨ ਹੈ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਨ। ਮਹਾਰਾਜ ਕੀ ਕਹਿ ਰਹੇ ਨੇ ਕਿ ਉਸ ਪਰਮਾਤਮਾ ਹਰੀ ਨਾਲ ਜੋ ਸਾਰਿਆਂ ਨੂੰ ਹਰਿਆ ਭਰਿਆ ਕਰ ਦਿੰਦਾ ਹੈ, ਖੇੜਾ ਬਖਸ਼ਿਸ਼ ਕਰਦਾ ਹੈ, ਉਹ ਜੇਠ ਉਹ ਸਭ ਤੋਂ ਵੱਡਾ ਹੈ, ਜਿਹੜਾ ਸਭ ਤੋਂ ਵੱਡਾ ਹੈ, ਜਿਹਦੇ ਆਖੇ ਦੇਵੀ ਦੇਵਤੇ ਵੀ ਲੱਗਦੇ ਨੇ, ਸਾਰੀ ਪ੍ਰਕਿਰਤੀ ਸਭ ਦਾ ਕਰਨ ਕਾਰਨ ਆਪ ਹੀ ਹੈ, ਸਭ ਨੂੰ ਆਪ ਹੀ ਬਣਾਉਣ ਵਾਲਾ ਹੈ, ਸਭ ਉਹਦੇ ਹੁਕਮ ਵਿੱਚ ਹੀ ਚੱਲ ਰਹੇ ਨੇ। ਉਹ ਜੇਠ, ਜੇਠ ਤੋਂ ਭਾਵ ਵੱਡਾ, ਹਰ ਜੇਠ ਜੁੜਨ ਦਾ ਲੋੜੀਐ, ਲੋੜੀਐ ਚਾਹੀਦਾ ਹੈ, ਉਹਦੇ ਨਾਲ ਜੁੜਨਾ ਚਾਹੀਦਾ ਹੈ, ਜਿਸ ਅੱਗੇ ਸਭ ਨਿਵਨ।
ਜਿਹਦੇ ਅੱਗੇ ਹੀ ਸਾਰੇ ਝੁਕਦੇ ਨੇ। ਸਾਨੂੰ ਵੀ ਤੇ ਇਹੀ ਹੁੰਦਾ ਨਾ, ਜੇ ਅਸੀਂ ਕਿਸੇ ਮਹਿਕਮੇ 'ਚ ਕੰਮ ਕਰਾਉਣਾ ਤੇ ਸਭ ਤੋਂ ਵੱਡੇ ਆਫੀਸਰ ਨਾਲ ਸਾਡੀ ਜਾਣ ਪਹਿਚਾਣ ਹੋ ਜਾਏ ਤੇ ਸਾਡਾ ਕੰਮ ਸੌਖਾ ਹੋ ਜਾਏਗਾ, ਸਾਨੂੰ ਹਰ ਇੱਕ ਦੀ ਮੁਹਤਾਜੀ ਨਹੀਂ ਕਰਨੀ ਪਏਗੀ। ਅਸੀਂ ਇਹੀ ਸੋਚਦੇ ਹਾਂ ਨਾ। ਤੇ ਇੱਥੇ ਵੀ ਤੇ ਜਿੱਥੇ ਅਸੀਂ ਸ੍ਰਿਸ਼ਟੀ ਵਿੱਚ ਹਾਂ, ਜੋ ਸਾਡੀ ਰਚਨਾ ਹੋਈ ਹੈ ਅਕਾਲ ਪੁਰਖ ਦੇ ਹੱਥੋਂ, ਤੇ ਹਰ ਜੇਠ ਜੁੜਨ ਦਾ ਲੋੜੀਐ। ਜਿਹੜਾ ਸਭ ਤੋਂ ਵੱਡਾ ਪਰਮਾਤਮਾ ਹੈ, ਜਿਹਦੇ ਦੇਵੀ ਦੇਵਤਾ, ਰਿੱਧੀਆਂ ਸਿੱਧੀਆਂ, ਸਾਰੀ ਸ੍ਰਿਸ਼ਟੀ ਜਿਹਦੇ ਅੱਗੇ ਨਿਉਂਦੀ ਹੈ, ਉਹਦੇ ਨਾਲ ਜੁੜਨਾ ਚਾਹੀਦਾ। ਮਹਾਰਾਜ ਕਹਿੰਦੇ ਫਿਰ ਇਹ ਜੇਠ ਦਾ ਮਹੀਨਾ ਜਿਹੜਾ ਹੈ ਉਹ ਚੰਗਾ ਬਤੀਤ ਹੁੰਦਾ ਹੈ। ਜਿਸ ਅੱਗੇ ਸਭ ਨਿਵਨ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਭੰਨ। ਜੇ ਮਹਾਰਾਜ ਕਹਿੰਦੇ ਦਾਵਣ ਦਾ ਅਰਥ ਹੈ ਪੱਲਾ। ਜੇ ਮਹਾਰਾਜ ਦਾ ਹਰੀ ਰੂਪ ਜਿਹੜਾ ਸੱਜਣ ਹੈ, ਉਹ ਸੱਜਣ ਜਿਹੜਾ ਸਭ ਨੂੰ ਪਿਆਰ ਕਰਦਾ ਹੈ, ਸਭ ਨੂੰ ਹੀ ਪ੍ਰੇਮ ਕਰਦਾ ਹੈ, ਸਭ ਲਈ ਹੀ ਕਰੁਣਾ ਵਾਲਾ ਹਿਰਦਾ ਹੈ ਜਿਹਦੇ ਲਈ ਕੋਈ ਨਿੰਦਕ, ਦੋਖੀ, ਬੇਮੁਖ, ਕਿਸੇ ਲਈ ਵੀ ਜਿਹਦੇ ਮਨ ਵਿੱਚ ਵੈਰ ਨਹੀਂ ਹੈ, ਐਸਾ ਸੱਜਣ, ਹਰ ਸੱਜਣ ਸਭ ਕੈ ਨਿਕਟ ਖੜਾ। ਐਸਾ ਸੱਜਣ ਜਿਹੜਾ ਹਰ ਸੱਜਣ ਦਾਵਣ ਲੱਗਿਆ, ਉਹਦਾ ਸ਼ਰਧਾ ਰੂਪੀ ਪੱਲਾ ਫੜ ਲਓ। ਮਹਾਰਾਜ ਦਾ ਪੱਲਾ ਫੜਿਆ ਫਿਰ ਕੀ ਹੁੰਦਾ ਹੈ? ਕਿਸੇ ਨਾ ਦੇਈ ਬੰਨ। ਫਿਰ ਬੰਨ ਦਾ ਇੱਕ ਅਰਥ ਜਾਣੋ ਕਿ ਬਈ ਬੰਨ ਪੈ ਗਿਆ, ਜਿਵੇਂ ਰੁਕਾਵਟ ਹੋ ਗਈ, ਉਹਨੂੰ ਰੋਕਤਾ, ਕੋਈ ਵੀ ਮਨ ਵਿਘਨ ਨਹੀਂ ਆਏਗਾ ਜੀਵਨ ਵਿੱਚ। ਮਹਾਰਾਜ ਕਹਿੰਦੇ ਕਿਸੇ ਨਾ ਦੇਈ ਬੰਨ, ਕਿਸੇ ਨੂੰ ਵਿਘਨ ਪਾਣ ਹੀ ਨਹੀਂ ਦੇਣਗੇ। ਤੇ ਫਿਰ ਇੱਕ ਅਰਥ ਇਹ ਜਾਣੋ, ਜਿਹੜੇ ਜਮਦੂਤ ਨੇ ਉਹ ਬੰਨ ਕੇ ਲੈ ਜਾਂਦੇ ਨੇ, ਉਹ ਜਮਾਂ ਨੂੰ ਬੰਨ ਕੇ ਲਿਜਾਣ ਨਹੀਂ ਦੇਣਗੇ ਜੇ ਅਸੀਂ ਮਹਾਰਾਜ ਦਾ ਪੱਲਾ ਫੜਿਆ ਹੋਏਗਾ। ਜਿਹਦਾ ਪੱਲਾ ਫੜਿਆ ਹੋਏ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਨਾ ਕਿ ਵੀ ਕੋਈ ਲੈ ਜਾਏ ਕਿ ਨਹੀਂ ਲੈ ਜਾਏ। ਅਸੀਂ ਜਿੱਦਾਂ ਪੱਲਾ ਫੜ ਕੇ ਆਨੰਦ ਕਾਰਜ ਕੀਤੇ, ਜਿਹਦੇ ਘਰ ਆਏ ਉਹਦੀ ਜ਼ਿੰਮੇਵਾਰੀ ਹੈ ਨਾ, ਜੇ ਸਾਡੇ ਉੱਪਰ ਕੋਈ ਘਰ ਆ ਕੇ ਹੁਕਮ ਚਲਾਏ ਉਹਦੀ ਜ਼ਿੰਮੇਵਾਰੀ ਹੈ ਨਾ, ਉਹ ਸਾਡੀ ਰੱਖਿਆ ਕਰਦਾ ਹੈ। ਮਹਾਰਾਜ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਇਹ ਜੋ ਮਹਾਰਾਜ ਇਸਤਰੀ ਨੂੰ ਜਿਹੜਾ ਸਾਰੇ ਜਿਹੜੇ ਗੁਰਸਿੱਖ ਨੇ ਨਾ, ਉਹਨਾਂ ਨੂੰ ਮਹਾਰਾਜ ਨੇ ਸਤੀ ਜਿਹੜੀ ਹੈ ਨਾ ਉਹ ਪਤਨੀ ਮੰਨਿਆ ਤੇ ਪਰਮਾਤਮਾ ਨੂੰ, ਪ੍ਰਭੂ ਨੂੰ ਪਤੀ ਦਾ ਰੂਪ ਕਰਕੇ ਇਸ ਉਦਾਹਰਣ ਨਾਲ ਸਮਝਾਣਾ ਕੀਤਾ ਹੈ। ਮਹਾਰਾਜ ਨੇ ਐਵੇਂ ਕਿਉਂ ਸਮਝਾਣਾ ਕੀਤਾ ਹੈ? ਪਤੀ ਤੇ ਸਤੀ ਪਤਨੀ ਦਾ ਜਿਹੜਾ ਰਿਸ਼ਤਾ ਹੈ ਉਹਦੇ ਨਾਲ ਸਾਰੇ ਜਾਣੂ ਨੇ। ਉਸ ਵਿੱਚ ਕੈਸਾ ਆਨੰਦ ਹੁੰਦਾ ਹੈ, ਕਿਵੇਂ ਦਾ ਹੁਕਮ ਮੰਨਿਆ ਜਾਂਦਾ ਹੈ, ਕਿਵੇਂ ਦਾ ਆਪਸ ਵਿੱਚ ਜੋੜ ਹੁੰਦਾ ਹੈ, ਇਸ ਤੋਂ ਸਾਰੇ ਜਾਣੂ ਨੇ। ਤੇ ਮਹਾਰਾਜ ਇਸ ਉਦਾਹਰਣ ਨਾਲ ਜਿਹੜਾ ਹੈ ਉਹ ਸਮਝਾਣਾ ਕਰ ਰਹੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਰਿਆਂ ਨੂੰ ਹੀ ਤਾਰਨ ਆਏ ਨੇ, ਉਹ ਸਾਨੂੰ ਸਿੱਖਿਆ ਕੀ ਦੇ ਰਹੇ ਨੇ? ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੁੜਨਾ ਕਰੋ, ਜਿਹਦੇ ਗੁਣ ਸਾਰੇ ਹੀ ਗਾਉਂਦੇ ਨੇ, ਜਿਹਦੇ ਦਰ ਕਰਦੇ ਗੁਣ ਸਾਰੇ ਗਾਉਂਦੇ ਨੇ। ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤਬੈ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ, ਕੇਤੇ ਰਾਗ ਪਰਿਸਿਓ ਕਹੀਅਨ ਕੇਤੇ ਗਾਵਨ ਹਾਰੇ। ਗਾਵਨ ਤੁਨੋ ਈਸਰ ਬਰਮਾ ਦੇਵੀ ਸੋਹਨ।
ਈਸਰ ਬਰਮਾ ਦੇਵੀ ਸਾਰੇ ਹੀ ਜਿਹਨੂੰ ਗਾ ਰਹੇ ਨੇ, ਉਹਨੂੰ ਗਾਣਾ ਕਰੋ, ਉਹਦੇ ਨਾਲ ਜੁੜਨਾ ਕਰੋ। ਐਸਾ ਮਹਾਰਾਜ ਦਾ ਇਹ ਉਪਦੇਸ਼ ਹੈ। ਉਹਨੂੰ ਉਹਦੇ ਨਾਲ ਜੁੜਿਆ, ਉਹਨੂੰ ਗਾਇਆ, ਕੋਈ ਵਿਘਨ ਨਹੀਂ ਆਉਂਦਾ। ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਸਾਨੂੰ ਬੰਨ੍ਹ ਕੇ, ਸਾਨੂੰ ਜਿਹੜਾ ਵਿਘਨ ਪਾ ਕੇ ਜਾਂ ਸਾਨੂੰ ਬੰਨ੍ਹ ਕੇ ਕਿੱਥੇ ਲੈ ਜਾਏ, ਸਾਨੂੰ ਪਰਮਾਤਮਾ ਤੋਂ ਤੋੜ ਦੇ, ਐਸਾ ਨਹੀਂ ਹੋ ਪਾਉਂਦਾ। ਮਹਾਰਾਜ ਕਹਿੰਦੇ ਫਿਰ ਸੁੱਖਾਂ ਨਾਲ ਇਹ ਜਿਹੜਾ ਮਹੀਨਾ ਹੈ ਉਹ ਸੁੱਖਾਂ ਨਾਲ ਬਤੀਤ ਹੁੰਦਾ ਹੈ। ਮਹਾਰਾਜ ਦਾ ਸੀ ਕਹਿਣਾ ਕਿ ਜੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਇਹ ਸੁਣਦੇ ਹਾਂ, ਪੜ੍ਹਦੇ ਹਾਂ 12 ਮਾਹ, ਤੇ ਮਹੀਨਾ ਸੌਖਾ, ਕਿਉਂਕਿ ਫਿਰ ਯਤਨ ਕਰਾਂਗੇ। ਪਹਿਲੇ ਸੁਣਿਆ ਹੈ, ਫਿਰ ਉਹਦੀ ਵਿਚਾਰ ਕਰਕੇ ਉਸ ਮਹੀਨੇ ਵਿੱਚ ਵੈਸਾ ਯਤਨ ਕਰਾਂਗੇ। ਜੇ ਉਹਦਾ ਮਨਨ ਕਰਕੇ ਨਿਧਿਆਸਨ ਕਰ ਲਿੱਤਾ, ਅਮਲਾਂ ਵਿੱਚ ਹੀ ਲਿਆਏ, ਫਿਰ ਪੂਰਾ ਜੀਵਨ ਹੀ ਭਲਾ ਭਲਾ ਹੈ। ਸਿਰਫ ਇੱਕ ਇਹ ਮਹੀਨਾ ਨਹੀਂ, ਪੂਰਾ ਜੀਵਨ ਭਲਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਜੋ ਮਹਾਰਾਜ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ, ਜਿਹੜੀ ਮਹਾਰਾਜ ਨੇ ਸਾਨੂੰ ਇਹ ਬਾਣੀ ਬਖਸ਼ਿਸ਼ ਕੀਤੀ, ਜਿਹਦਾ ਸਾਰੇ ਹੀ ਜਗ੍ਹਾ ਤੇ 40 ਦਿਨ ਅਸੀਂ ਆਪਣੀ ਦਾਦੀਆਂ ਨੂੰ, ਨਾਨੀਆਂ ਨੂੰ ਵੇਖਦੇ ਆਏ ਨਾ, ਇਹ ਲੜੀਵਾਰ ਦੀਵਾਨ ਸਜਦੇ ਹੀ ਅੱਜ ਮਹਾਰਾਜ ਦੀ ਇਹ ਪਹਿਲੀ ਜਿਹੜੀ ਅਸ਼ਟਪਦੀ ਹੈ ਉਹਦਾ ਅਖੀਰਲਾ ਪਦਾ, ਇਸ ਅਸ਼ਟਪਦੀ ਦੀ ਸੰਪੂਰਨਤਾ ਹੋਏਗੀ ਮਹਾਰਾਜ ਦੀ ਕਿਰਪਾ ਨਾਲ। ਮਹਾਰਾਜ ਪਿਛਲੇ ਪਦੇ ਵਿੱਚ ਦੱਸਣਾ ਕਰ ਰਹੇ ਸੀ, ਜੋ ਸਿਮਰਨ ਵਿੱਚ ਲੱਗਦੇ ਨੇ, ਜੋ ਉਹਨਾਂ ਨੂੰ ਮਇਆ ਪਰਮਾਤਮਾ ਦੀ ਦਇਆ ਨਾਲ ਹੀ ਲੱਗਦੇ ਨੇ, ਤੇ ਉਹਨਾਂ ਦੀ ਸਰਣੀ ਪੈਣਾ ਚਾਹੀਦਾ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ। ਜੋ ਸਿਮਰਨ ਵਿੱਚ ਕਿੰਨੇ ਸੁੱਖ ਨੇ, ਇਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਕੋਈ ਪਾਰਾਵਾਰ ਨਹੀਂ ਹੈ ਕਿ ਕਿਤਨੇ ਕੁ ਸੁੱਖ ਨੇ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਮਹਾਰਾਜ ਨੇ ਕਿਹਾ ਸੀ ਕਿ ਕੈਸੇ ਨਾਦ ਵੱਜਦੇ ਨੇ ਜਿਹੜੇ ਹੱਦ ਤੋਂ ਪਾਰ ਨੇ, ਐਸੇ ਨਾਦ। ਜਿਹੜਾ ਸੰਗੀਤ ਹੈ, ਜਿਹੜਾ ਕੀਰਤਨ ਹੈ, ਉਹ ਨਾਦਾਂ ਦਾ ਫਿਰ ਅੰਦਰ ਖਤਮ ਹੀ ਨਹੀਂ ਹੁੰਦਾ, ਅੱਠੇ ਪਹਿਰ ਉਹ ਲੱਗਿਆ ਹੀ ਰਹਿੰਦਾ। ਕਈ ਐਸੇ ਮਹਾਂਪੁਰਖ ਵੀ ਹੋਏ ਨੇ ਜਿਨ੍ਹਾਂ ਦੇ ਅੰਦਰ ਐਸੇ ਨਾਦ ਜਦੋਂ ਇਹ ਵੱਜਣੇ ਸ਼ੁਰੂ ਹੁੰਦੇ ਨਾ, ਅਨਹਦ ਤੂਰੇ, ਪੂਰੇ ਤੂਰ ਨਾਲ, ਤੇ ਉਹ ਬਾਹਰ ਦੇ ਜੀਆਂ ਨੂੰ ਵੀ ਸੁਣਾਈ ਦਿੰਦੇ। ਕਹਿੰਦੇ ਇੱਕ ਸੰਤ ਕਰਤਾਰ ਸਿੰਘ ਜੀ ਬਰਿਆਰੇ ਵਾਲੇ ਹੋਏ, ਉਹ ਖੇਤ ਵਿੱਚ ਕੰਮ ਵੀ ਕਰਨਾ, ਕਿਰਤ ਵੀ ਕਰਨੀ, ਤੇ ਕੁਟੀਆ ਬਣਾ ਕੇ ਉੱਥੇ ਹੀ ਰਹਿਣਾ ਤੇ ਬੰਦਗੀ ਕਰਨੀ। ਜਿਹੜੇ ਵੀ ਜੀ ਪ੍ਰੇਮੀ ਉਹਨਾਂ ਨੂੰ ਮਿਲਣ ਆਉਂਦੇ ਨਾ, ਖੇਤ ਦੀ ਹੱਦ ਸ਼ੁਰੂ ਹੁੰਦੇ ਹੀ ਉਹਨਾਂ ਨੂੰ ਅਨਹਦ ਨਾਦ ਸੁਣਾਈ ਦੇਣ ਲੱਗ ਜਾਂਦੇ ਸੀ। ਮਹਾਰਾਜ ਕਿਰਪਾ ਕਰਦੇ, ਸਾਡੇ ਐਸੇ ਭਾਗ ਨਹੀਂ ਹੋਏ ਕਿ ਅਸੀਂ ਦਰਸ਼ਨ ਕਰ ਸਕੀਏ। ਦੇਖੋ ਕੈਸੀ ਖੇਡ ਹੈ, ਪ੍ਰੇਮੀ ਦਾ ਸੁਭਾਅ ਕੈਸਾ ਵੀ ਹੋਏ, ਜੇ ਉਹ ਦਰਸ਼ਨ ਕਰਨ ਆਇਆ ਹੈ ਤੇ ਖੇਤ ਦੀ ਹਲੇ ਕਿੱਲਾ ਡੇਢ ਕਿੱਲਾ ਹੱਦ ਸ਼ੁਰੂ ਹੁੰਦੀ ਹੈ ਕੁਟੀਆ ਤੋਂ ਪਹਿਲੇ ਹੀ, ਤੇ ਉਹਨਾਂ ਨੂੰ ਅਨਹਦ ਨਾਦ ਸੁਣਨੇ ਲੱਗ ਜਾਂਦੇ ਸੀ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ। ਮਹਾਰਾਜ ਕਿਰਪਾ ਕਰਕੇ ਕਹਿੰਦੇ, ਹਰ ਸਿਮਰਨ ਕਰ ਭਗਤ ਪ੍ਰਗਟਾਏ। ਸਿਮਰਨ ਕਰਕੇ ਹੀ ਜਿਹੜੇ ਸਾਰੇ ਭਗਤ ਨੇ ਨਾ, ਉਹ ਪ੍ਰਗਟ ਹੋਏ ਨੇ।
ਉਹਨਾਂ ਨੇ ਸਿਮਰਨ ਕੀਤਾ ਹੈ ਤੇ ਇਹ ਕਰਕੇ ਉਹ ਸਾਰੇ ਕਿਧਰੇ ਮੰਨੇ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਵਾਰੀ ਪੁੱਛਿਆ ਸਿੱਖਾਂ ਪਾਸੋਂ ਵੀ ਕਬੀਰ ਜੀ ਦੇ ਸਮੇਂ ਕਿਹੜਾ ਰਾਜਾ ਸੀ? ਤੇ ਸਿੱਖਾਂ ਨੂੰ ਨਹੀਂ ਪਤਾ ਲੱਗਿਆ, ਯਾਦ ਨਹੀਂ ਆਇਆ, ਕਿਸੇ ਨੂੰ ਨਹੀਂ ਪਤਾ ਸੀ ਵੀ ਕਬੀਰ ਜੀ ਦੇ ਸਮੇਂ ਕਿਹੜਾ ਰਾਜਾ ਸੀ। ਕਹਿੰਦੇ ਅੱਛਾ, ਤੇ ਕਬੀਰ ਜੀ ਯਾਦ ਨੇ? ਕਹਿੰਦੇ ਹਾਂਜੀ ਮਹਾਰਾਜ। ਕਬੀਰ ਜੀ ਕਿਉਂ ਯਾਦ ਨੇ? ਮਹਾਰਾਜ ਭਗਤ ਹੋਏ ਨੇ ਉਹ, ਕਬੀਰ ਜੀ ਤੇ ਯਾਦ ਨੇ, ਉਹ ਵੀ ਬਾਕੀ ਭਗਤ ਵੀ ਯਾਦ ਨੇ। ਹਾਂਜੀ ਮਹਾਰਾਜ, ਨਾਮਦੇਵ ਜੀ, ਸਧਨਾ ਜੀ ਸਾਰੇ ਯਾਦ ਨੇ। ਉਹਨਾਂ ਸਾਹਮਣੇ ਰਾਜੇ ਕਿਹੜੇ ਸੀ ਉਹਨਾਂ ਦੇ ਸਮੇਂ ਸਮਕਾਲੀਨ? ਉਹ ਨਹੀਂ ਪਤਾ ਮਹਾਰਾਜ, ਗਿਆਤ ਨਹੀਂ। ਤੇ ਮਹਾਰਾਜ ਨੇ ਫਿਰ ਸਮਝਾਣਾ ਕੀਤਾ ਕਿ ਸਿਮਰਨ ਦੀ ਬਰਕਤ ਨਾਲ ਉਹ ਤੇ ਸਭ ਯਾਦ ਹੈ ਕਿ ਐਸੇ ਭਗਤ ਹੋਏ ਨੇ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਰਿਝਾਇਆ ਹੈ ਤੇ ਉਹਨਾਂ ਦੀ ਐਸੀ ਸ਼ੋਭਾ ਹੈ ਕਿ ਚਾਰੋਂ ਦਿਸ਼ਾਵਾਂ ਕਰਦੀਆਂ ਹੀ ਰਹਿੰਦੀਆਂ ਨੇ। ਉਹਨਾਂ ਨੂੰ ਸਾਰੇ ਆਉਣ ਤੇ ਸਮੇਂ ਤੱਕ ਜਦ ਤੱਕ ਸ੍ਰਿਸ਼ਟੀ ਹੈ ਸਭ ਯਾਦ ਕਰਦੇ ਹੀ ਰਹਿਣਗੇ। ਪਰ ਉਹਨਾਂ ਦੇ ਸਮੇਂ ਜੋ ਰਾਜੇ ਸੀ, ਜਿਨ੍ਹਾਂ ਨੇ ਵੈਰ ਕਮਾਏ, ਜਿਨ੍ਹਾਂ ਦਾ ਹੁਕਮ ਚੱਲਦਾ ਸੀ, ਜਿਨ੍ਹਾਂ ਦੇ ਹੁਕਮ ਨਾਲ ਨਾਮਦੇਵ ਜੀ ਨੂੰ ਬੰਨ੍ਹ ਲਿੱਤਾ, ਕਬੀਰ ਜੀ ਨੂੰ ਬੰਨ੍ਹ ਦਿੱਤਾ, ਉਹ ਰਾਜੇ ਕਿਸੇ ਨੂੰ ਨਹੀਂ ਯਾਦ। ਭਾਰੀ ਬੁਝਾਨ ਕੇ ਭੂਪ ਬਲੀ ਬਿਦ ਨਿਆਵਤ ਸੀਸ ਨਾ ਜਾਤ ਵਿਚਾਰੇ। ਇਹ ਮਹਾਰਾਜ ਕਹਿੰਦੇ ਉਹ ਨਹੀਂ ਯਾਦ ਸਾਰਿਆਂ ਨੂੰ। ਤੇ ਸਿਮਰਨ ਕਰਕੇ ਜਿਹੜੇ ਨੇ ਇਹ ਸਾਰੇ ਜਿਹੜੇ ਭਗਤ ਨੇ ਉਹ ਪ੍ਰਗਟ ਹੁੰਦੇ ਨੇ। ਨਾਮਦੇਵ ਜੀ ਦੇ ਸਮੇਂ ਕਿਹੜੇ ਪੰਡਤ ਸੀ ਜਿਨ੍ਹਾਂ ਨੇ ਅੰਦਰ ਨਹੀਂ ਜਾਣ ਦਿੱਤਾ ਸੀ, ਉਹਨਾਂ ਨੂੰ ਕੋਈ ਨਹੀਂ ਜਾਣਦਾ, ਬਸ ਸੀ ਕੋਈ ਪੰਡਤ। ਨਾਮਦੇਵ ਜੀ ਨੂੰ ਸਾਰੇ ਜਾਣਦੇ ਨੇ। ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਾ ਦੇਹੁਰਾ ਫੇਰੇ। ਉਹ ਸਭ ਜਾਣਦੇ ਨੇ ਕਿ ਦੇਹੁਰਾ ਫੇਰ ਦਿੱਤਾ ਨਾਮਦੇਵ ਜੀ ਲਈ, ਪਰ ਜਿਹੜੇ ਪੰਡਤ ਸੀ ਉਹਨਾਂ ਦਾ ਕੀ ਨਾਮ ਸੀ, ਕੈਸੇ ਸੀ ਉਹ, ਉਹਨਾਂ ਨੂੰ ਕੋਈ ਨਹੀਂ ਜਾਣਦਾ। ਮਹਾਰਾਜ ਕਹਿੰਦੇ ਹਰ ਸਿਮਰਨ ਲਗ ਵੇਦ ਉਪਾਏ। ਜੇ ਸਿਮਰਨ ਕਰਕੇ ਹੀ ਮਹਾਰਾਜ ਕਹਿੰਦੇ ਕਿ ਤੁਸੀਂ ਸਿਮਰਨ ਕਰੋ, ਇਸੇ ਲਈ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਹੜੇ ਵੇਦ ਨੇ ਉਹ ਉਪਾਏ ਨੇ। ਵੇਦ ਵੀ ਇਹੀ ਸਿੱਖਿਆ ਦਿੰਦੇ ਨੇ ਕਿ ਸਿਮਰਨ ਕਰਨਾ ਚਾਹੀਦਾ ਹੈ। ਸਿਮਰਨ, ਪਰਮਾਤਮਾ ਦੇ ਸਿਮਰਨ ਵਿੱਚ ਹੀ ਬਰਕਤ ਹੈ। ਵੇਦ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਕਾਲੀ ਹੋਛੀਆਂ। ਫਿਰ ਇੱਕ ਅਰਥ ਹੈ ਜਾਣੋ ਕਿ ਹਰੀ ਦਾ ਸਿਮਰਨ, ਪਰਮਾਤਮਾ ਦਾ ਸਿਮਰਨ ਕਰਕੇ ਹੀ ਬ੍ਰਹਮਾ ਜੀ ਨੂੰ ਵੇਦ ਦਿੱਤੇ ਮਹਾਰਾਜ ਨੇ ਕਿ ਇਹਦੀ ਵਿਚਾਰ ਕਰੋ ਤੇ ਜਿਹੜੀ ਸ੍ਰਿਸ਼ਟੀ ਦੀ ਸਿਰਜਣਾ ਕਰਨ ਦੀ ਸ਼ਕਤੀ ਦਿੱਤੀ, ਕਿਉਂਕਿ ਉਹਨਾਂ ਨੇ ਸਿਮਰਨ ਕੀਤਾ। ਜਦੋਂ ਬ੍ਰਹਮਾ ਜੀ ਦੀ ਉਤਪਤੀ ਕੀਤੀ ਨਾ, ਤੇ ਉਹਨਾਂ ਨੂੰ ਨਾਲ ਹੀ ਅਹੰਕਾਰ ਹੋ ਆਇਆ। ਉਹਨਾਂ ਨੇ ਜਾਣਿਆ ਕਿ ਵੀ ਮੈਂ ਹੀ ਆ ਸਭ ਕੁਝ। ਜੋ ਕਮਲ ਦੀ ਨਲੀ ਨੂੰ ਦੇਖਿਆ ਵੀ ਮੈਂ ਇਹਦੇ ਚੋਂ ਹੋਇਆ ਵਾਂ, ਤੇ ਪਰਮਾਤਮਾ ਵੱਲੋਂ ਆਵਾਜ਼ ਹੋਈ ਵੀ ਹਉਮੈ ਨਾ ਕਰ, ਤੈਨੂੰ ਬਣਾਉਣ ਵਾਲਾ ਤੇ ਕੋਈ ਹੋਰ ਹੈ। ਪਰ ਜਦੋਂ ਗੱਲ ਨਹੀਂ ਸਮਝ ਆਈ ਤੇ ਜਿਹੜੀ ਕਮਲ ਦੀ ਜਿਹੜੀ ਉਹ ਪੰਖੜੀ ਦੀ ਜਿਹੜੀ ਹੁੰਦੀ ਹੈ ਨਲੀ ਕਹਿੰਦੇ ਆ ਨਾ ਅਸੀਂ ਉਹਨੂੰ, ਉਹਦੇ ਵਿੱਚ ਹੀ ਡੁੱਬਣਾ ਕੀਤਾ। 18 ਯੁੱਗ ਤੱਕ ਥੱਲੇ ਜਾਂਦੇ ਰਹੇ।
ਬੜੀਆਂ ਮਿੰਨਤਾਂ ਕੀਤੀਆਂ, ਫਿਰ ਪਰਮਾਤਮਾ ਨੇ ਐਸੀ ਦਇਆ ਕੀਤੀ ਕਿ 18 ਹੀ ਯੁੱਗ ਉੱਪਰ ਆਉਣ ਨੂੰ ਫਿਰ ਲੱਗੇ। ਫਿਰ ਕਿਹਾ ਤਪ ਕਰ, ਬ੍ਰਹਮੇ ਨੂੰ ਕੀ ਕਿਹਾ? ਤਪ ਕਰ, ਸਿਮਰਨ ਕਰ। ਫਿਰ ਸਿਮਰਨ ਕੀਤਾ, ਫਿਰ ਚਾਰ ਵੇਦ ਬ੍ਰਹਮੇ ਕੋ ਦੀਏ, ਪੜ ਪੜ ਕਰੇ ਵਿਚਾਰੀ। ਫਿਰ ਚਾਰ ਵੇਦ ਦਿੱਤੇ ਕਿ ਪੜ ਪੜ ਕੇ ਵਿਚਾਰ ਕਰ। ਤੇ ਵਿਚਾਰ ਕੀ ਕਰਨੀ ਹੈ ਕਿ ਸਿਮਰਨ ਵਿੱਚ ਹੀ ਭਲਾ ਹੈ। ਹਰ ਸਿਮਰਨ ਲਗ ਵੇਦ ਉਪਾਏ। ਵੇਦ ਵਿਆਸ ਜੀ ਨੇ ਵੀ ਵੇਦ ਦੀਆਂ ਜਿਹੜੀਆਂ ਸਿਮਰਤੀਆਂ ਲਿਖੀਆਂ, ਉਹ ਸਿਮਰਨ ਦੇ ਸਦਕੇ। ਜਿਹੜੀਆਂ ਅੱਗੇ ਸਿਮਰਤੀਆਂ ਵੇਦਾਂ ਦੀ ਜਿਹੜੀ ਵਿਆਖਿਆ ਕੀਤੀ ਵੇਦ ਵਿਆਸ ਜੀ ਨੇ, ਉਹ ਸਿਮਰਨ ਕਰਕੇ ਕੀਤੀ। ਹਰ ਸਿਮਰਨ ਲਗ ਵੇਦ ਉਪਾਏ। ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਸਿਮਰਨ ਕਰਕੇ ਹੀ ਸਾਰੇ ਸਿੱਧ ਹੋਏ ਨੇ, ਜਤੀ ਹੋਏ ਨੇ ਤੇ ਦਾਤੇ ਹੋਏ ਨੇ। ਜਿਹੜੇ 84 ਸਿੱਧ ਨੇ, ਫਿਰ ਉਹਨਾਂ ਨੇ ਸਿਮਰਨ ਕੀਤਾ ਜਦੋਂ ਗੁਰੂ ਨਾਨਕ ਦੇਵ ਜੀ ਨਾਲ, ਤਾਂ ਹੀ ਉਹ ਮੁਕਤ ਅਵਸਥਾ ਨੂੰ ਪ੍ਰਾਪਤ ਹੋਏ। ਜਦੋਂ ਗੁਰੂ ਨਾਨਕ ਪਾਤਸ਼ਾਹ ਕੋਲੋਂ ਸਿੱਖਿਆ ਮਿਲੀ, ਤਾਂ ਹੀ ਸਾਰੇ ਉਹ ਸਿੱਧ ਜਿਹੜੇ ਨੇ ਉਹ ਮੁਕਤ ਅਵਸਥਾ ਨੂੰ ਪ੍ਰਾਪਤ ਹੋਏ। 84 ਸਿੱਧ ਮੰਨੇ ਜਾਂਦੇ ਨੇ, 6 ਜਤੀ ਮੰਨੇ ਜਾਂਦੇ ਨੇ। ਆਪ ਜੀ ਨੂੰ ਕਿਹਾ ਸੀ ਨਾ ਕਿ ਸੁਖਦੇਵ ਜੀ ਜਿਹੜੇ ਉਹਨਾਂ ਦਾ ਜਦੋਂ ਜਨਮ ਹੋਣਾ ਸੀ ਤੇ ਉਹ 12 ਸਾਲ ਤੱਕ ਮਾਤਾ ਦੀ ਕੁੱਖ ਤੋਂ ਬਾਹਰ ਨਹੀਂ ਆ ਰਹੇ ਸੀ, ਤੇ ਫਿਰ ਪਰਮਾਤਮਾ ਨੇ ਕਿਹਾ ਸੀ ਕਿ ਇਸ ਪਲ ਬਾਹਰ ਆਉਂਗੇ, ਕੋਈ ਗੱਲ ਨਹੀਂ, ਤੁਹਾਨੂੰ ਮਾਇਆ ਨਹੀਂ ਲਿਪਤ ਨਹੀਂ ਕਰੇਗੀ, ਨਹੀਂ ਆਏਗੀ, ਪਕੜੇਗੀ ਤੁਹਾਨੂੰ। ਉਸ ਸਮੇਂ ਫਿਰ 84 ਜਿਹੜੇ ਹੋਰ ਬੱਚੇ ਹੋਏ ਸੀ, ਉਹਨਾਂ ਨੂੰ ਵੀ ਮਾਇਆ ਨੇ ਨਹੀਂ ਪਕੜਿਆ ਸੀ ਤੇ ਤਪ ਕਰਨ ਲੱਗ ਗਏ ਸੀ। ਫਿਰ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਸਿੱਖਿਆ ਲੈ ਕੇ ਮੁਕਤ ਅਵਸਥਾ ਨੂੰ ਪ੍ਰਾਪਤ ਹੋਏ। 6 ਜਤੀ ਮੰਨੇ ਜਾਂਦੇ ਨੇ, ਲਕਸ਼ਮਣ ਜੀ, ਹਨੂਮਾਨ ਜੀ, ਬਿਸ਼ਮ ਪਿਤਾਮਾ ਜੀ, ਭੈਰੋ, ਇਹ ਸਾਰੇ ਜਿਹੜੇ ਨੇ ਜਤੀ ਮੰਨੇ ਜਾਂਦੇ ਨੇ। ਇਹ ਵੀ ਨਾਮ ਦੇ ਆਸਰੇ। ਗੁਰਬਾਣੀ ਵਿੱਚ ਆਉਂਦਾ ਹੈ, ਬਿਸ਼ਮ ਪਿਤਾਮਾ ਦਾ ਵੀ ਆਉਂਦਾ ਹੈ ਕਿ ਗੰਗੇ ਪਿਤਾਮਾ, ਵੀ ਜਿਹੜਾ ਗੰਗਾ ਦਾ ਪੁੱਤਰ ਪਿਤਾਮਾ ਹੈ, ਉਹ ਵੀ ਸਿਮਰਨ ਦੇ ਸਦਕੇ ਜਤੀ ਹੈ। ਦਾਤੇ ਜਿਵੇਂ ਦਾਨਵੀਰ ਕਰਨ ਕਹਿੰਦੇ ਹਾਂ ਅਸੀਂ, ਹਰੀਸ਼ ਚੰਦਰ, ਇਹ ਸਾਰੇ ਦਾਤੇ ਵੀ ਸਿਮਰਨ ਦੇ ਸਦਕੇ। ਮਹਾਰਾਜ ਕਹਿੰਦੇ ਕੋਈ ਦਾਨ ਕਰਦਾ ਹੈ ਤੇ ਸਿਮਰਨ ਦੇ ਸਦਕੇ, ਕੋਈ ਜਤੀ ਹੈ ਤੇ ਸਿਮਰਨ ਦੇ ਸਦਕੇ, ਕੋਈ ਸਿੱਧ ਹੈ ਤੇ ਸਿਮਰਨ ਦੇ ਸਦਕੇ। ਗੁਰਸਿੱਖ ਜਿਹੜੇ ਸਿੱਧ, ਜਿਹੜੀ ਨਾਮ ਦੀ ਸਿੱਧੀ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਂਦੇ ਨੇ, ਐਸੇ ਜਤੀ ਹੁੰਦੇ ਨੇ, ਆਪਣੇ ਗੁਰੂ ਦਾ ਹੁਕਮ ਮੰਨਦੇ ਨੇ। ਦੇਖ ਪਰਾਈਆਂ ਚੰਗੀਆਂ ਧੀਆਂ ਭੈਣਾਂ ਜਾਣੇ, ਮਾਵਾਂ ਧੀਆਂ ਭੈਣਾਂ ਜਾਣੇ। ਏਕਾ ਨਾਰੀ ਜਤੀ ਹੋਏ ਪਰ ਨਾਰੀ ਕੇ ਸੇਜ ਨਾ ਜਾਵੇ। ਐਸੇ ਜਿਹੜੇ ਜਤੀ ਨੇ ਉਹ ਗੁਰਸਿੱਖ, ਜਿਹੜੇ ਦੂਸਰੇ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਘਰ ਤੱਕ ਛੱਡ ਕੇ ਆਉਂਦੇ ਰਹੇ। ਬਾਬਾ ਦੀਪ ਸਿੰਘ ਜੀ ਜਿਹੜੇ ਚੰਬੇ ਦੀ ਰਾਜੇ ਦੀ ਰਾਜਕੁਮਾਰੀ ਇੰਨੀ ਸੋਹਣੀ ਸੀ, ਸਿੱਖਾਂ ਨੇ ਕਿਹਾ ਮਹਾਰਾਜ ਸਾਡੇ ਤੇ ਕੋਈ ਦਾਗ ਨਾ ਲੱਗ ਜੇ, ਆਪ ਜੀ ਛੱਡ ਕੇ ਆਓ, ਤੇ ਉਹਨੂੰ ਘਰ ਤੱਕ ਛੱਡ ਕੇ ਆਏ। ਸਿੱਖਾਂ ਨੇ ਪੁੱਛਿਆ ਬਾਬਾ ਦੀਪ ਸਿੰਘ ਜੀ ਨੂੰ, ਤੁਹਾਡੇ ਮਨ 'ਚ ਕੋਈ ਫੁਰਨਾ ਵੀ ਨਹੀਂ ਆਇਆ ਵੀ ਐਸੀ ਸੁੰਦਰ ਸੀ ਵੀ ਸਾਰਿਆਂ ਨੂੰ ਡਰ ਸੀ ਕੋਈ ਫੁਰਨਾ ਹੀ ਨਾ ਬਣ ਜਾਏ ਮਨ ਵਿੱਚ ਰਸਤੇ ਵਿੱਚ? ਕਹਿੰਦੇ ਸਿਮਰਨ ਤੋਂ ਨੇਮ ਤੋਂ ਵੇਲ ਹੀ ਨਹੀਂ ਮਿਲੀ ਕਿ ਫੁਰਨਾ ਹੋਏ। ਸਿਮਰਨ ਦੇ ਸਦਕੇ ਜਤੀ ਜਤ ਦੀ ਅਵਸਥਾ ਨੂੰ ਇੱਕ ਕਛਹਿਰਾ ਸੀ ਕਿਉਂ ਪਹਿਨਿਆ ਹੈ? ਜਤ ਸਤ ਦੀ ਰੱਖਿਆ ਲਈ। ਦਾਤੇ ਜਿਹੜੇ ਦਾਤੇ ਨੇ, ਐਸੇ ਦਾਤੇ ਹੋਏ ਨੇ ਕਿ ਆਪਣਾ ਤਨ ਮਨ ਸਭ ਕੁਝ ਵਾਰ ਦਿੱਤਾ ਹੈ, ਆਪਣੇ ਸਰੀਰ ਦਾ ਵੀ ਜਿਹੜਾ ਦਾਨ ਕਰਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਚਾਰੋਂ ਸਾਹਿਬਜ਼ਾਦੇ ਸਾਰੇ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਾਏ, ਮੂੰਹੋਂ ਸੀ ਨਹੀਂ ਉਚਰੀ। ਇਹ ਸਾਰੇ ਸਿਮਰਨ ਦੇ ਸਦਕੇ। ਜਪਜੀ ਸਾਹਿਬ ਦਾ ਪਾਠ ਕਰਦੇ ਹੋਏ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਏ। ਹਰ ਸਿਮਰਨ ਨੀਚ ਚਹੁ ਕੁੰਟ ਜਾਤੇ। ਕਹਿੰਦੇ ਸਿਮਰਨ ਦੇ ਸਦਕੇ ਕੀ ਹੁੰਦਾ ਹੈ, ਜਿਹੜੇ ਨੀਚ ਨੂੰ ਕੋਈ ਨਹੀਂ ਸਮਝਦਾ ਹੁੰਦਾ, ਕੋਈ ਜਾਣਦਾ ਨਹੀਂ ਹੁੰਦਾ, ਚਾਰੇ ਕੁੰਟਾਂ ਵਿੱਚ ਉਹਨਾਂ ਦਾ ਨਗਾੜਾ ਵੱਜਣ ਲੱਗ ਜਾਂਦਾ, ਸਾਰੇ ਪਾਸੇ ਉਹਨਾਂ ਨੂੰ ਜਾਣਿਆ ਜਾਂਦਾ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤੋ ਚਹੁ ਕੁੰਟ ਮਾਨੇ। ਨੀਚ ਜਾਤ ਹਰ ਜਪਤਿਆਂ ਹਰ ਉੱਤਮ ਪਦਵੀ ਪਾਏ। ਕਹਿੰਦੇ ਜਿਹੜੇ ਨੀਚ ਜਾਤ ਹੁੰਦੇ ਨੇ, ਜਦੋਂ ਹਰੀ ਦਾ ਜਾਪ ਕਰਦੇ ਨੇ ਤੇ ਉੱਤਮ ਪਦਵੀ ਨੂੰ ਪ੍ਰਾਪਤ ਹੁੰਦੇ ਨੇ। ਚੌਥੇ ਪਾਤਸ਼ਾਹ ਕਹਿੰਦੇ, ਜਾਏ ਪੁੱਛੋ ਬਿਦਰ ਦਾਸੀ ਸੁਤੇ, ਦਾਸੀ ਦੇ ਜਿਹੜਾ ਸੁੱਤ ਸੀ ਬਿਦਰ, ਉਹਨੂੰ ਜਾ ਕੇ ਪੁੱਛੋ ਕਿਸਨ ਉਤਰ ਆਇਆ ਜਿਸ ਘਰ, ਜਿਹਦੇ ਘਰ ਵਿੱਚ ਸ਼੍ਰੀ ਕ੍ਰਿਸ਼ਨ ਜੀ ਚਲੇ ਗਏ, ਕਿਉਂਕਿ ਬਿਦਰ ਜੀ ਸਿਮਰਨ ਕਰਦੇ ਸੀ। ਕਬੀਰ ਜੀ ਕਹਿੰਦੇ ਕਿ ਰਾਜਾ ਕੌਣ ਤੁਮਾਰੇ ਆਵੇ, ਦੁਰਯੋਧਨ ਨੂੰ ਕਹਿ ਰਹੇ ਨੇ ਤੇਰੇ ਘਰ ਕੌਣ ਆਏ, ਐਸਾ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਭਾਏ। ਜਿਹੜਾ ਬਿਦਰ ਦਾ ਭਾਵ ਐਸਾ ਦੇਖਿਆ ਕਿ ਉਹ ਗਰੀਬ ਹੀ ਮੈਨੂੰ ਚੰਗਾ ਲੱਗਿਆ। ਕਿ ਹਸਤੀ ਦੇਖ ਭਰਮ ਤੇ ਭੂਲਾ, ਸ਼੍ਰੀ ਭਗਵਾਨ ਨਾ ਜਾਣੇ। ਜਿਹੜਾ ਦੁਰਯੋਧਨ ਸੀ ਨਾ, ਆ ਕੇ ਸ਼੍ਰੀ ਕ੍ਰਿਸ਼ਨ ਜੀ ਨੂੰ ਨਮਸਕਾਰ ਨਹੀਂ ਕੀਤੀ, ਜਾਣਿਆ ਨਹੀਂ, ਆਪਣੇ ਰੁਤਬੇ ਵਿੱਚ ਵੀ ਭਰਮ ਵਿੱਚ ਭੁੱਲ ਗਿਆ, ਉਹਨੇ ਭੁਲਾ ਦਿੱਤਾ, ਆਦਰ ਸਤਿਕਾਰ ਨਹੀਂ ਕੀਤਾ। ਜਦੋਂ ਸੰਧੀ ਕਰਾਉਣ ਗਏ ਸੀ ਯੁੱਧ ਤੋਂ ਪਹਿਲੇ ਕੌਰਵਾਂ ਤੇ ਪਾਂਡਵਾਂ ਦੀ, ਕਹਿੰਦੇ ਆਦਰ ਨਹੀਂ ਕੀਤਾ। ਦੁਸ਼ਾਸਨ ਦਾ ਆਪਣੇ ਭਰਾ ਦਾ ਮਹਿਲ ਖਾਲੀ ਕਰਾਇਆ ਕਿ ਇੱਥੇ ਸ਼੍ਰੀ ਕ੍ਰਿਸ਼ਨ ਜੀ ਰੁਕਣਗੇ, ਪਰ ਕੀ ਬਣਿਆ ਕਿ ਉੱਥੇ ਨਹੀਂ ਗਏ, ਉੱਥੇ ਨਹੀਂ ਗਏ, ਕਿਹਦੇ ਘਰ ਗਏ? ਬਿਦਰ ਦੇ ਘਰ ਗਏ। ਕਹਿੰਦੇ ਖੀਰ ਸਮਾਨ ਸਾਗ ਮੈਂ ਪਾਇਓ, ਜਿਹੜਾ ਖੀਰ ਦੇ ਸਮਾਨ ਸੀ ਨਾ, ਉਹ ਸਾਗ ਮੈਂ ਖਾਧਾ। ਗੁਣ ਗਾਵਤ ਰਾਤ ਬਿਹਾਨੀ, ਸਾਰੀ ਰਾਤ ਬਿਦਰ ਜੀ ਨੇ ਗੁਣ ਗਾਏ। ਕਬੀਰ ਜੀ ਕਹਿੰਦੇ ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਜਿਹੜਾ ਕਬੀਰ ਦੇ ਠਾਕੁਰ ਨੇ ਉਹ ਆਨੰਦ ਨਾਲ ਵਿਨੋਦ ਕਰਨ ਵਾਲੇ ਨੇ, ਰਹਿਣ ਵਾਲੇ ਨੇ, ਆਨੰਦੀ ਨੇ। ਉਹ ਕਿਸੇ ਦੀ ਜਾਤ ਪਾਤ ਨਹੀਂ ਮੰਨਦੇ ਵੀ ਕਿਸੇ ਦੀ ਜਾਤ ਕੁਲ ਉੱਚੀ ਹੈ ਤੇ ਉਹਦੇ ਕੋਲ ਜਾਣਾ ਹੈ। ਉਹ ਦਾਸੀ ਦੇ ਪੁੱਤਰ ਦੇ ਘਰ ਗਏ ਨੇ, ਉਹਦੇ ਘਰ ਨਹੀਂ ਗਏ। ਕਹਿੰਦੇ ਰਾਜਾ ਕੌਣ ਤੁਮਾਰੇ ਆਵੇ, ਤੇਰੇ ਘਰ ਕੌਣ ਆਏ, ਤੂੰ ਤੇ ਭਰਮਾਂ ਵਿੱਚ ਪਿਆ ਹੋਇਆ ਹੈ, ਸਿਮਰਨ ਤੇਰੇ ਪਾਸ ਨਹੀਂ ਹੈ, ਕੋਈ ਭਾਵ ਨਹੀਂ ਹੈ ਤੇਰੇ ਕੋਲ, ਗੁਣ ਤੂੰ ਗਾਉਂਦਾ ਨਹੀਂ ਹੈ। ਕਹਿੰਦੇ ਹਰ ਸਿਮਰਨ ਨੀਚ ਚਹੁ ਕੁੰਟ ਜਾਤੇ। ਜਿੰਨੇ ਭਗਤ ਨੇ ਨੀਚ ਕੁਲਾਹਾ ਜੁਲਾਹਰਾ ਭਇਓ ਗੁਨੀ ਗਹੀਰਾ। ਕਬੀਰ ਜੀ ਨੀਚ ਜਾਤੀ ਦੇ ਸੀ, ਜੁਲਾਹੇ ਸੀ। ਰਵਿਦਾਸ ਜੀ ਚਮਿਆਰ ਸੀ। ਕੌਣ ਸੀ? ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਉਹ ਚਮੜਾ ਮਰੇ ਹੋਏ ਪਸ਼ੂਆਂ ਦਾ ਢੋਂਦੇ ਸੀ। ਸੈਣ ਨਾਈ ਬੁੱਤਕਾਰਿਆ ਉਹ ਘਰ ਘਰ ਸੁਨਿਆ, ਮਾਲਸ਼ਾਂ ਕਰਦੇ ਸੀ, ਨਾਈ ਸੀ। ਸਾਰੇ ਹੀ ਜਿਹੜੇ ਨੇ ਉਹ ਚਾਹੇ ਨੀਚ ਜਾਤੀ ਦੇ ਸੀ, ਪਰ ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਨੀਚ ਚਹੂ ਕੁੰਟ ਜਾਤੀ। ਹਰ ਸਿਮਰਨ ਧਾਰੀ ਸਭ ਧਰਨਾ। ਮਹਾਰਾਜ ਕਹਿੰਦੇ ਜਿਹੜਾ ਸਿਮਰਨ ਕਰਕੇ ਹੀ ਨਾ ਸਭ ਕੁਝ ਧਾਰਨ ਕਰਨਾ ਹੈ। ਕੁਝ ਵੀ ਅਸੀਂ ਧਾਰਨ ਕਰਦੇ ਹਾਂ, ਚਾਹੇ ਖਾਂਦੇ ਹਾਂ, ਚਾਹੇ ਪੀਂਦੇ ਹਾਂ, ਚਾਹੇ ਪਹਿਨਦੇ ਹਾਂ, ਉਹ ਸਿਮਰਨ ਕਰਕੇ ਧਾਰਨ ਕਰੋ। ਸਿਮਰਨ ਕਰਕੇ ਹੀ ਸਾਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਕੋਈ ਚੰਗੇ ਕਰਮ ਕੀਤੇ ਸੀ, ਸਿਮਰਨ ਕੀਤਾ ਸੀ, ਤੇ ਹੀ ਸਾਨੂੰ ਇਹ ਸਾਰੇ ਪਦਾਰਥ ਅੱਜ ਮਿਲੇ ਹੋਏ ਨੇ। ਮਹਾਰਾਜ ਕਹਿੰਦੇ ਇਹ ਜਿਹੜੀ ਧਰਤੀ ਹੈ ਇਹਨੂੰ ਸ਼ੇਖ ਨਾਗ ਨੇ ਆਪਣੇ ਉੱਪਰ ਚੱਕਿਆ ਹੋਇਆ ਹੈ ਸਿਮਰਨ ਦੇ ਸਦਕੇ। ਸ਼ੇਖ ਨਾਗ ਸਿਮਰਨ ਦੇ ਸਦਕੇ ਲਿਵ ਲਾਗੀ ਮੇਦਨ ਭਰ ਸਹਿਤਾ, ਲਿਵ ਲੱਗੀ ਹੋਈ ਹੈ ਨਾਮ ਵਿੱਚ, ਤੇ ਇਹ ਜਿਹੜੀ ਧਰਤੀ ਹੈ ਮੇਦਨ ਇਹਦੇ ਭਾਰ ਨੂੰ ਸਹਿਨ ਕਰ ਲੈਂਦਾ, ਐਵੇਂ ਜਿਵੇਂ ਫੁੱਲ ਵਲਗੀ ਹੋਏ, ਐਨੀ ਭਾਰੀ ਧਰਤੀ ਨੂੰ ਸਹਿਨ ਕਰ ਲੈਂਦਾ ਹੈ। ਹਰ ਸਿਮਰਨ ਧਾਰੀ ਸਭ ਧਰਨਾ। ਜੋ ਵੀ ਪਹਿਨੋ ਮਹਾਰਾਜ ਕਹਿੰਦੇ ਕਰੋ, ਉਹ ਸਾਰਾ ਸਿਮਰਨ ਕਰਕੇ ਹੀ ਮਿਲਦਾ ਹੈ, ਅੱਗੇ ਵੀ ਸਿਮਰਨ ਕਰਕੇ ਹੀ ਮਿਲੇਗਾ। ਸਿਮਰਨ ਕਰਕੇ ਹੀ ਉਹਦਾ ਅੰਨ ਗ੍ਰਹਿਣ ਕਰੋ। ਜਿਵੇਂ ਮਹਾਂਪੁਰਖ ਦੱਸਿਆ ਕਰਦੇ ਨੇ ਕਿ ਕੁਝ ਵੀ ਮੂੰਹ 'ਚ ਪਾਓ ਨਾ, ਚਾਹੇ ਪਾਣੀ ਪਾਓ, ਚਾਹੇ ਕੁਝ ਵੀ, ਚਾਹੇ ਅੰਨ ਦਾ ਦਾਣਾ ਪਾਓ, ਕੜਾਹ ਪ੍ਰਸ਼ਾਦੀ ਦੇਗ ਖਾਸ ਕਰਕੇ ਲਓ, ਤੇ ਇਸ ਸ਼ਲੋਕ ਦਾ ਪਾਠ ਕਰੋ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ। ਗੁਰਦੇਵ ਮਹਾਰਾਜ ਇਸ ਜੋ ਅਸੀਂ ਖਾ ਰਹੇ ਨੂੰ ਐਸਾ ਪ੍ਰਸਾਦ ਕਰ ਦਿਓ ਆਪਣੀ ਕਿਰਪਾ ਨਾਲ, ਜਿਹਨੂੰ ਛਕਿਆ ਸਾਡੇ ਅੰਦਰੋਂ ਕੀ ਹੋ ਜਾਏ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਇਹ ਅਸੀਂ ਅਗਰ ਜੀ ਮਹਾਂਪੁਰਖਾਂ ਦਾ ਕਹਿਣਾ ਮੰਨੀਏ ਤੇ ਕਿੰਨੀ ਬਰਕਤ ਹੋਏ। ਹਰ ਸਿਮਰਨ ਕੀਓ ਸਗਲ ਆਕਾਰਾ। ਮਹਾਰਾਜ ਕਹਿੰਦੇ ਜਿੰਨੇ ਵੀ ਪਰਮਾਤਮਾ ਨੇ ਆਕਾਰ ਬਣਾਏ ਨੇ ਨਾ, ਜਿੰਨੀ ਸ੍ਰਿਸ਼ਟੀ ਰਚੀ ਹੈ ਸਿਮਰਨ ਵਾਸਤੇ ਤੇ ਰਚੀ ਸੀ, ਅਸੀਂ ਇਹਦੇ ਤੇ ਵਿਸ਼ੇ ਵਿਕਾਰ ਕਮਾਉਣ ਲੱਗ ਗਏ। ਹਰ ਸਿਮਰਨ ਕੀਓ ਸਗਲ ਆਕਾਰਾ, ਜਾਂ ਇੰਜ ਜਾਣੋ ਮਹਾਰਾਜ ਨੇ ਕੀਤਾ ਪਸਾਓ ਇੱਕੋ ਕਵਾਓ। ਇੱਕ ਓੰਕਾਰ ਦੀ ਜਿਹੜੀ ਧੁਨੀ ਨਾਲ ਮਹਾਰਾਜ ਨੇ ਸਾਰੀ ਸ੍ਰਿਸ਼ਟੀ ਦਾ ਪਸਾਰਾ ਕੀਤਾ ਹੈ। ਹਰ ਸਿਮਰਨ ਕੀਓ ਸਗਲ ਆਕਾਰਾ। ਇਹ ਸਾਰੀ ਸ੍ਰਿਸ਼ਟੀ ਇਸੇ ਲਈ ਬਣਾਈ ਹੈ, ਇਹ ਸਾਰੇ ਖੇਤ ਖਲਿਆਣ, ਨਦੀਆਂ, ਝਰਨੇ, ਕਿ ਅਸੀਂ ਸਿਮਰਨ ਕਰੀਏ। ਹਰ ਸਿਮਰਨ ਮਹਿ ਆਪ ਨਿਰੰਕਾਰਾ। ਆਪ ਸਿਮਰਨ ਵਿੱਚ ਆਪ ਅਕਾਲ ਪੁਰਖ ਵਾਹਿਗੁਰੂ ਜੀ ਹੁੰਦੇ ਨੇ, ਨਾਮ ਵਿੱਚ ਨਾਮੀ ਸਮਾਇਆ ਹੁੰਦਾ ਹੈ। ਜਿਵੇਂ ਸਾਡੀ ਕੋਈ ਗੱਲ ਕਰੇ, ਨਾਮ ਲੈ ਕੇ ਸਾਨੂੰ ਸੁੱਤੇ ਪਿਆਂ ਨੂੰ ਜਗਾਏ ਨਾਮ ਲੈ ਕੇ, ਤੇ ਅਸੀਂ ਉੱਠ ਪੈਂਦੇ ਹਾਂ ਨਾ ਵੀ ਸਾਡਾ ਹੀ ਨਾਮ ਹੈ, ਅਸੀਂ ਹੀ ਉੱਠਣਾ ਹੈ, ਇਹ ਸਾਡੀ ਗੱਲ ਹੋ ਰਹੀ ਹੈ। ਕੋਈ ਹੁਣ ਸਾਡੇ ਆਥੇ ਬੈਠੇ ਹਾਂ, ਕਿਧਰੇ ਹੋਰ ਸਾਡੀ ਗੱਲ ਕਰ ਰਹੇ ਨਾਮ ਲੈ ਕੇ, ਪਰ ਸਾਨੂੰ ਤੇ ਇਹੀ ਹੈ ਨਾ ਕਿ ਇਹ ਤਾਂ ਨਹੀਂ ਕਹਾਂਗੇ ਮੇਰਾ ਨਾਮ ਲੈ ਕੇ ਕੀਤੀ, ਮੇਰੀ ਨਹੀਂ ਕੀਤੀ, ਅਸੀਂ ਕਹਾਂਗੇ ਨਹੀਂ ਮੇਰੀ ਹੀ ਕੀਤੀ। ਨਾਮ ਵਿੱਚ ਹੀ ਅਸੀਂ ਆਪਣੇ ਸਮਾਏ ਹੋਏ ਹਾਂ, ਨਾਮੀ ਨਾਮ ਵੀ ਸਮਾਇਆ ਹੈ। ਹਰ ਸਿਮਰਨ ਮਹਿ ਆਪ ਨਿਰੰਕਾਰਾ, ਹਰ ਜੀ ਬਸੈ ਸਾਧ ਕੀ ਰਸਨਾ। ਜੇ ਸਾਧ ਦੀ ਰਸਨਾ ਤਾਂ ਹੀ ਬਸਦੇ ਨਾ, ਕਿਉਂਕਿ ਨਾਮ ਉਹਨਾਂ ਦੀ ਰਸਨਾ ਤੇ ਵਸਿਆ ਹੋਇਆ ਹੈ। ਕਰ ਕਿਰਪਾ ਜਿਸ ਆਪ ਬੁਝਾਇਆ। ਮਹਾਰਾਜ ਕਹਿੰਦੇ ਜਿਸ ਨੂੰ ਕਿਰਪਾ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਨਾਮ ਆਪ ਬੁਝਾ ਦਿੱਤਾ ਹੈ, ਇਹ ਬਰਕਤਾਂ ਆਪ ਬੁਝਾ ਦਿੱਤੀਆਂ ਨੇ। ਇਹ ਬੁਝਾਰਤਾਂ ਹੁੰਦੀਆਂ ਨੇ, ਜਿਵੇਂ ਇੱਕ ਹੋਇਆ ਸੀ ਗਿਆਨ ਪੜ੍ਹ ਕੇ ਲੈ ਲਿੱਤਾ, ਇੱਕ ਅਸੀਂ ਬੁੱਝ ਲਿੱਤਾ, ਅੰਦਰ ਐਸਾ ਜਾਣ ਲਿੱਤਾ ਕਿ ਹੁਣ ਉਹ ਸਾਡੇ ਕੋਲੋਂ ਵਿਛੜ ਨਹੀਂ ਸਕਦਾ, ਉਹ ਸਾਡੇ ਅਮਲਾਂ ਵਿੱਚ ਹੀ ਆ ਜਾਂਦਾ ਹੈ। ਸਾਨੂੰ ਆਪੇ ਹੀ ਜਦੋਂ ਅੰਦਰ ਪ੍ਰਗਟ ਹੋ ਜਾਂਦਾ ਹੈ, ਉਹਨੂੰ ਹੁੰਦਾ ਬੁਝਾ ਦੇਣਾ। ਅਸੀਂ ਗਿਆਨ ਪੜ੍ਹ ਕੇ ਹਾਸਲ ਕਰਨਾ ਜਾਂ ਬੁੱਝ ਲੈਣਾ। ਜਿਹੜਾ ਅਸੀਂ ਮੁੰਦਾਵਣੀ ਮਹੱਲਾ ਪੰਜਵਾਂ ਕਰਦੇ ਨਾ, ਉਹ ਮੁੰਦਾਵਣੀ ਦਾ ਮਤਲਬ ਹੁੰਦਾ ਬੁਝਾਰਤ। ਮਹਾਰਾਜ ਨੇ ਬੁਝਾਰਤ ਪਾਈ ਹੈ। ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਕਿ ਮਹਾਰਾਜ ਨੇ ਬੁਝਾਰਤ ਪਾਈ ਹੈ, ਬੁੱਝੋ ਕਿਹੜੀਆਂ ਤਿੰਨ ਵਸਤੂਆਂ ਪਈਆਂ ਨੇ। ਇਹ ਬੁਝਾਰਤ ਹੈ ਨਾ ਮੁੰਦਾਵਣੀ। ਇਹ ਮਹਾਰਾਜ ਕਹਿੰਦੇ ਨੇ ਜਿਹਨੂੰ ਮਹਾਰਾਜ ਆਪ ਬੁਝਵਾ ਦਿੰਦੇ ਨੇ, ਜਣਵਾ ਦਿੰਦੇ ਨੇ, ਉਹਦੇ ਅੰਦਰ ਇਹ ਗਿਆਨ ਪ੍ਰਗਟ ਕਰ ਦਿੰਦੇ ਨੇ। ਕਈ ਵਾਰੀ ਆਪ ਜੀ ਨੇ ਮਾਣਿਆ ਹੋਏਗਾ ਇਹ ਆਨੰਦ, ਕੋਈ ਨਿਤਨੇਮ ਕਰਦੇ, ਕੋਈ ਪਾਠ ਕਰਦੇ, ਕਿਸੇ ਪੰਕਤੀ ਦੇ ਅਰਥ ਅਚਾਨਕ ਹੀ ਅੰਦਰ ਪ੍ਰਗਟ ਹੋ ਜਾਂਦੇ ਨੇ। ਉਹ ਹੁੰਦਾ ਕਿ ਬੁਝਾਇਆ ਤੁਹਾਨੂੰ, ਹੁਣ ਤੁਸੀਂ ਉਹਨੂੰ ਕਿੰਨਾ ਆਪਣੇ ਨਾਲ ਲਗਾ ਕੇ ਰੱਖਦੇ ਹੋ, ਹੋਰ ਗਹਿਰੇ ਲੈ ਕੇ ਜਾਂਦੇ ਹੋ। ਇੱਕ ਵਾਰੀ ਤੇ ਮਹਾਰਾਜ ਨੇ ਤੁਹਾਨੂੰ ਜਿਹੜੀ ਇੱਕ ਖਿੰਨ ਮਾਤਰ ਦਰਸ਼ਨ ਦਿੱਤੇ ਨੇ, ਇੱਕ ਛਿਨ ਦਰਸ਼ਨ ਦਿਖਾਏ ਜੀ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਕਹਿੰਦੇ ਕਿ ਆਪਣੇ ਗੁਰੂ ਮੁਖੀ ਕੋਲੋਂ ਜਿਹੜੀ ਹੈ ਮੰਤਰ ਦੀ ਦੀਕਸ਼ਾ ਲੈ ਕੇ ਉਹਦੇ ਗੁਰੂ ਗੁਰਮੁਖ ਬਣਿਆ, ਗੁਰੂ ਮੁਖੀ ਗੁਰੂ ਜਿਹੜੇ ਵੱਡੇ ਗੁਰੂ ਨੇ ਉਹਨਾਂ ਦੀ ਸ਼ਰਨ ਪਿਆ ਹਰੀ ਦਾ ਸਿਮਰਨ ਜੇ ਉਹ ਪਾ ਲੈਂਦੇ ਨੇ, ਜਿਨ੍ਹਾਂ ਨੂੰ ਕਿਰਪਾ ਕਰਕੇ ਆਪ ਮਾਲਕ ਵਾਹਿਗੁਰੂ ਜੀ ਬੁਝਵਾ ਦਿੰਦੇ ਨੇ, ਇਹ ਗਿਆਨ ਦਿੰਦੇ ਨੇ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ। ਜਿਹਨੂੰ ਮਹਾਰਾਜ ਫਿਰ ਇਹ ਸਾਰਾ ਸਿਮਰਨ ਦੀ ਬਰਕਤਾਂ ਦਾ ਵੀ ਗਿਆਨ ਦਿੰਦੇ ਨੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ। ਜਿਹਨੂੰ ਇਹ ਸਾਰਾ ਬੁਝਵਾ ਦਿੰਦੇ ਨੇ ਆਪਣੀ ਕਿਰਪਾ ਕਰਕੇ। ਤੇ ਮਹਾਰਾਜ ਕੋਲੋਂ ਫਿਰ ਕਿਰਪਾ ਮੰਗਿਆ ਕਰੀਏ, ਮਹਾਰਾਜ ਸਾਡੇ ਅੰਦਰ ਇਹ ਗਿਆਨ ਪ੍ਰਗਟ ਕਰੋ। ਮਹਾਰਾਜ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਉਹ ਫਿਰ ਜਿਹੜਾ ਅੰਧੇਰਾ ਹੈ ਅੰਦਰ, ਉਹ ਸਾਰਾ ਚੱਕਿਆ ਜਾਂਦਾ ਜਦੋਂ ਮਹਾਰਾਜ ਦੀ ਬਾਣੀ ਦਾ ਲੜ ਫੜਦੇ ਹਾਂ ਸ਼ਰਧਾ ਭਰੋਸੇ ਨਾਲ। ਤੇ ਫਿਰ ਸਾਰਾ ਜਿਹੜਾ ਅਗਿਆਨ ਦਾ ਅੰਧੇਰਾ ਹੈ ਉਹ ਚੱਕਿਆ ਜਾਂਦਾ ਹੈ। ਫਿਰ ਮੁਖੀ ਗੁਰੂ ਪਾਸੋਂ ਦੀਕਸ਼ਾ ਲਿੱਤਿਆਂ, ਉਹਦੀ ਸ਼ਰਣੀ ਪਿਆ, ਉਹਦੇ ਸਾਹਮਣੇ ਗੋਡਾ ਟੇਕਿਆ, ਉਹ ਹਰੀ ਦਾ ਸਿਮਰਨ ਜਿਹੜਾ ਹੈ ਨਾ, ਜਿਹਦੀ ਸਾਰੀ ਬਰਕਤਾਂ ਪੜ੍ਹੀਆਂ ਨੇ, ਉਹ ਸਾਨੂੰ ਮਿਲ ਜਾਂਦਾ ਹੈ। ਹਰ ਸਿਮਰਨ ਤਿਨ ਪਾਇਆ। ਕਿਨੇ ਤਿੰਨ ਕਿਨੇ ਪਾਇਆ? ਕਰ ਕਿਰਪਾ ਜਿਸ ਆਪ ਬੁਝਾਇਆ। ਉਹਨੇ ਹੀ ਪਾਇਆ ਹੈ ਜਿਹਨੂੰ ਕਿਰਪਾ ਕਰਕੇ ਆਪ ਬੁਝਾਇਆ ਹੈ। ਫਿਰ ਇਹ ਕਰਮਾਂ ਦੀ ਖੇਡ ਨਹੀਂ ਹੈ, ਇਹ ਫਿਰ ਕਰਮਾਂ ਦੀ ਖੇਡ ਨਹੀਂ ਹੈ। ਨਾ ਜਾਣੋ ਕਿ ਸਾਡੇ ਕਰਮਾਂ 'ਚ ਹੈ ਉਹ ਕਰਮਾਂ ਦੀ ਖੇਡ, ਮਤਲਬ ਕਿਣਕਾ ਮਾਤਰ ਜਿਵੇਂ ਜਾਣੋ ਕਿ ਬਈ ਅਸੀਂ ਚੰਗੇ ਕਰਮ ਕੀਤੇ ਸੀ ਤੇ ਸਾਡੇ ਚੰਗੇ ਕਰਮਾਂ ਕਰਕੇ ਸਾਨੂੰ ਸੰਗਤ ਵਿੱਚ ਆਉਣ ਦਾ ਜਿਹੜਾ ਮਨ ਹੋਇਆ, ਪਰ ਮਿਲਣਾ ਤੇ ਸਭ ਕੁਝ ਕਿਰਪਾ ਨਾਲ ਹੈ। ਜੇ ਕਿਰਪਾ ਨਾ ਹੋਏ ਤੇ ਸੰਗਤ ਵਿੱਚ ਆ ਕੇ ਵੀ ਖਾਲੀ ਘਰ ਚਲੇ ਜਾਵਾਂਗੇ। ਇਸ ਕਰਕੇ ਮਹਾਰਾਜ ਦੀ ਸਦਾ ਹੀ ਕਿਰਪਾ ਵੱਲ ਜਿਹੜਾ ਹੈ ਉਹ ਕਰੀਏ, ਹੱਥ ਜੋੜ ਕੇ ਮੰਗੀਏ, ਮਹਾਰਾਜ ਕਿਰਪਾ ਕਰਨ। ਪਹਿਲੀ ਅਸ਼ਟਪਦੀ ਦੀ ਸੰਪੂਰਨਤਾ ਹੋਈ ਹੈ। ਆਓ ਦੋਨੋਂ ਪੰਕਤੀਆਂ ਜਿਹੜੀਆਂ ਕਰ ਮਿਲ ਕੇ ਪੜ੍ਹੀਏ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ, ਕਰ ਕਿਰਪਾ ਜਿਸ ਆਪ ਬੁਝਾਇਆ। ਹਰ ਸਿਮਰਨ ਤਿਨ ਪਾਇਆ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ। ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਦੀਆਂ ਝੋਲੀਆਂ ਅੰਦਰ ਬਾਹਰ ਸਭ ਨਾਮ ਨਾਲ ਭਰ ਦੇਣ, ਐਸੀ ਅਵਸਥਾ ਬਣਾ ਦੇਣ, ਜੇਤਾ ਸੁਣਨਾ ਤੇਤਾ ਨਾਮ। ਐਸੀ ਸਾਡੇ ਕੰਨਾਂ 'ਚ ਕਿਸੇ ਦੀ ਬੁਰਾਈ ਪਏ ਹੀ ਨਾ, ਉਹ ਮਾਲਕ ਦੀ ਸਿਫਤ ਨਾਮ ਰੂਪ ਹੀ ਸਾਡੇ ਕੰਨਾਂ 'ਚ ਪਏ। ਇਸ ਰਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਆ ਮਿਲੇ ਹੀ ਕੰਨ ਤਾਂ ਨੇ ਕਿ ਸੱਚੇ ਦਾ ਨਾਮ ਸੁਣੀਏ। ਜੇਤਾ ਸੁਣਨਾ ਤੇਤਾ ਨਾਮ, ਜੇਤਾ ਬੋਲਣ ਤੇਤਾ ਗਿਆਨੈ। ਜਿੰਨਾ ਬੋਲੀਏ ਗਿਆਨ ਨਾਲ ਬੋਲੀਏ, ਇਵੇਂ ਵਿਅਰਥ ਅਜਾਈਂ ਨਾ ਬੋਲ ਬੋਲਦੇ ਰਹੀਏ। ਜੇਤਾ ਪੇਖਨ ਤੇਤਾ ਧਿਆਨ, ਜਿੰਨਾ ਵੇਖੀਏ ਧਿਆਨ ਨਾਲ ਵੇਖੀਏ। ਧਿਆਨ ਨਾਲ ਕੀ ਵੇਖੀਏ? ਸਤ ਚਿੱਤ ਆਨੰਦ ਪ੍ਰਮਾਤਮਾ ਨੂੰ ਦੇਖੀਏ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਉਹਨੂੰ ਹੀ ਵੇਖੀਏ ਸਦਾ ਉਹਨੂੰ। ਮਹਾਰਾਜ ਕਿਰਪਾ ਕਰਨ। ਅਵਸਥਾਵਾਂ ਵੱਡੀਆਂ ਨੇ, ਪਰ ਅਸੀਂ ਭਰੋਸਾ ਰੱਖੀਏ, ਜਿਹਦੇ ਘਰ ਆਏ ਹਾਂ, ਜਿਹਦੇ ਅੱਗੇ ਝੋਲੀ ਅੱਡੀ ਹੈ, ਉਸ ਤੋਂ ਵੱਡਾ ਘਰ ਵੀ ਕੋਈ ਨਹੀਂ। ਫਿਰ ਜਿੰਨਾ ਵੱਡਾ ਘਰ ਹੁੰਦਾ ਹੈ ਨਾ, ਉਨੀਆਂ ਹੀ ਵੱਡੀਆਂ ਦਾਤਾਂ। ਜੇ ਕਦੀ ਤੁਸੀਂ ਵੀ ਕਿਸੇ ਦੇ ਘਰ ਪਰਚੀ ਕਟਾਣ ਗਏ ਹੋਵੋਗੇ, ਜਿਹਦੇ ਵੱਡਾ ਘਰ ਵੇਖ ਕੇ ਤੁਹਾਨੂੰ ਉਮੀਦ ਹੋ ਜਾਂਦੀ ਨਾ, ਇੱਥੇ ਚੰਗੀ ਪਰਚੀ ਮਿਲੇਗੀ। ਜੇ ਛੋਟਾ ਘਰ ਹੋਏ, ਤੁਸੀਂ ਕਹਿੰਦੇ ਹੋ ਇੰਨਾ ਹੀ ਬਹੁਤ ਹੈ, ਕੋਈ ਗੱਲ ਨਹੀਂ। ਜਿੱਥੇ ਵੱਡਾ ਘਰ ਹੈ, ਤੁਸੀਂ ਫਿਰ ਉਹ ਨਾ ਵੀ ਦੇਣ, ਤੁਸੀਂ ਪ੍ਰੇਮ ਨਾਲ ਕਹਿ ਦਿੰਦੇ ਹੋ, ਇੰਨਾ ਵੱਡਾ ਘਰ ਹੈ, ਇੰਨੇ ਤੁਹਾਨੂੰ ਪਰਮਾਤਮਾ ਨੇ ਭਾਗ ਲਾਏ ਨੇ, ਕੁਝ ਤੇ ਦਿਓ। ਇਹ ਤੇ ਇਸ ਤੋਂ ਵੱਡਾ ਘਰ ਕੋਈ ਨਹੀਂ। ਮਹਾਰਾਜ ਕਿਰਪਾ ਕਰੋ ਸਾਰੀ ਸੰਗਤ ਉੱਪਰ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।